ਜੀ ਕੁੰਦਰਾ ਸਾਹਿਬ, Punjab Telecast News ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ। ਪਹਿਲਾਂ ਆਪਣੇ ਬਾਰੇ ਜਾਣਕਾਰੀ ਦਿਓ।
ਮੈਂ ਐਡਵੋਕੇਟ ਨੇਹਨ ਕੁੰਦਰਾ, Co-opted member, Bar Council of Punjab and Haryana। ਮੈਂ ਸਰ 15 ਸਾਲ ਤੋਂ ਇਨਕਮ ਟੈਕਸ ਦੀ ਪ੍ਰਾਈਮ ਫੋਰਟੇ ਰਿਹਾ ਮੇਰਾ। 15 ਸਾਲ ਤੋਂ I am practicing income tax laws।
ਜੀ, ਅੱਜ ਵੀ ਤੁਹਾਡੇ ਨੂੰ ਉਸੇ ਵਿਸ਼ੇ ਤੇ ਪੁੱਛਣਾ ਚਾਹੁੰਦੇ ਹਾਂ। ਅੱਜ ਕਿਸ ਵਿਸ਼ੇ ਤੇ ਜਾਣਕਾਰੀ ਦੇਣ ਜਾ ਰਹੇ ਹੋ?
ਦੇਖੋ ਜੀ, ਅੱਜ ਦੀ ਡੇਟ 'ਚ ਸਭ ਤੋਂ ਵੱਡਾ ਵਿਸ਼ਾ ਹੈ ਕਿ ਪਰਸੋਂ ਆਉਣ ਵਾਲਾ ਬਜਟ, ਜਿਹੜਾ ਕਿ ਫਰਵਰੀ ਨੂੰ ਬਜਟ ਆ ਰਿਹਾ ਹੈ। We are expecting very positive budget this time। ਇਹ ਬਜਟ ਬਹੁਤ ਸਾਰੇ ਪੋਜ਼ਿਟਿਵ ਚੀਜ਼ਾਂ ਲੈ ਕੇ ਆ ਰਿਹਾ ਹੈ। Agriculture MSPs, we are expecting a good defence budget। We are expecting ਇੱਕ ਇਹ ਬਜਟ ਬੜਾ ਮਿਡਲ ਕਲਾਸ ਫ੍ਰੈਂਡਲੀ ਹੋਣਾ ਚਾਹੀਦਾ ਹੈ। ਕਾਰਪੋਰੇਟ ਹਾਊਸਿਸ ਦਾ ਤੇ ਪਤਾ ਨਹੀਂ, ਲੇਕਿਨ ਇਹ ਲੋਅਰ ਤਬਕੇ ਨੂੰ ਵੀ ਫਾਇਦਾ ਦੇਗਾ। ਔਰ ਉਸ ਤੋਂ ਇਲਾਵਾ we are expecting this budget to be reducing tax। ਥੋੜਾ ਜਿਹੜਾ ਟੈਕਸ ਦਾ ਇਸ ਵੇਲੇ ਬਹੁਤ ਜ਼ਿਆਦਾ ਸ਼ੋਰ ਹੈ ਕਿ ਟੈਕਸ ਬਹੁਤ ਜ਼ਿਆਦਾ ਮਿਡਲ ਕਲਾਸ ਸਫਰ ਕਰ ਰਿਹਾ ਹੈ, ਲੋਅਰ ਕਲਾਸ ਸਫਰ ਕਰ ਰਿਹਾ ਹੈ, ਡਬਲ ਟੈਕਸ ਬਰਡਨ ਹੈ। ਵੀ ਆਰ ਐਕਸਪੈਕਟਿੰਗ ਇਹਨੂੰ ਥੋੜਾ ਸਿੰਪਲੀਫਾਈ ਕਰੇਗੀ government, and government has been very efficient in stabilizing our country। ਸਭ ਬਹੁਤ ਵਧੀਆ ਚੱਲ ਰਿਹਾ ਹੈ, ਬਾਕੀ ਕੰਟਰੀਆਂ ਨੂੰ ਦੇਖੀਏ ਤੇ ਬਹੁਤ ਵਧੀਆ ਰਿਹਾ ਸਭ ਕੁਝ।
ਪਹਿਲਾਂ ਦੱਸੋ ਵੀ ਜਦੋਂ ਵੀ ਕੋਈ ਸਰਕਾਰ ਬਜਟ ਬਣਾਉਂਦੀ ਹੈ, ਕਿਹੜੀ ਕਿਹੜੀ ਗੱਲਾਂ ਨੂੰ ਮੁੱਖ ਰੱਖ ਕੇ ਬਜਟ ਬਣਾਇਆ ਜਾਂਦਾ?
ਦੇਖੋ, ਜਦੋਂ ਵੀ ਗਵਰਨਮੈਂਟ ਬਜਟ ਆਪਣਾ ਡਿਰਾਈਵ ਕਰਦੀ ਹੈ, ਉਹਨਾਂ ਦੇ ਬਹੁਤ ਐਸਪੈਕਟਸ ਹੁੰਦੇ ਨੇ। ਸਭ ਤੋਂ ਪਹਿਲਾਂ ਕਿ ਡਿਫੈਂਸ ਜਿਹੜਾ ਪ੍ਰਾਈਮ ਐਸਪੈਕਟ ਹੈ। ਅੱਜ we are seeing Ukraine war, Russia war, ਹਰ ਪਾਸੇ ਹਰ ਪਾਸੇ
ਇਜ਼ਰਾਈਲ ਵਾਰ, ਇਰਾਨ, ਯੈਸ।
ਜੰਗ ਦਾ ਮਾਹੌਲ ਹੈ ਔਰ ਉਸ ਚੀਜ਼ ਨੂੰ ਨਜ਼ਰ 'ਚ ਰੱਖਦੇ ਹਾਂ defence is a very prime aspect। ਦੂਸਰਾ, ਸਾਡੇ ਵਿਚਾਰੇ ਕਿਸਾਨ ਭਰਾਵਾਂ ਨਾਲ ਜੋ ਹੋ ਰਿਹਾ, I am expecting a very good agriculture MSPs, ਕਿ ਐਗਰੀਕਲਚਰ ਕਿਸਾਨਾਂ ਨੂੰ ਵੀ ਰਾਹਤ ਮਿਲੇ। ਤੀਸਰਾ, middle class is very heavily taxed। We are expecting ਕਿ ਮਿਡਲ ਕਲਾਸ ਨੂੰ ਵੀ ਐਤਕੀ ਇੱਕ ਯੂਜ਼ਰ ਫ੍ਰੈਂਡਲੀ ਬਜਟ ਮਿਲੇਗਾ। ਔਰ ਨਾਲ ਦੇ ਨਾਲ ਜਿਹੜਾ ਸਾਡੇ ਸਟਾਕ ਮਾਰਕੀਟ ਹੈ, ਕੈਪੀਟਲ ਗੇਨਸ ਹੈ, ਉਹ ਵੀ ਮੈਨੂੰ ਲੱਗਦਾ ਹੈ ਕਿ ਐਤਕੀ ਬਜਟ 'ਚ ਇੱਕ ਪ੍ਰਾਈਮ ਪੁਆਇੰਟਸ ਕਵਰ ਹੋਣਗੇ।
ਕੁੰਦਰਾ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਪੂਰੇ ਵਿਸ਼ਵ ਦੇ ਵਿੱਚ ਜੰਗ ਦਾ ਮਾਹੌਲ ਆ?
ਜੀ।
ਯੂਕਰੇਨ, ਰਸ਼ੀਆ, ਇਜ਼ਰਾਈਲ, ਈਰਾਨ, ਗਾਜ਼ਾ, ਫਲਸਤੀਨ, ਬਹੁਤ ਜਗ੍ਹਾ ਜੰਗ ਦਾ ਮਾਹੌਲ ਆ। ਟਰੰਪ ਦੀ ਐਂਟਰੀ, ਉਹਨਾਂ ਦਾ ਰਾਸ਼ਟਰਪਤੀ ਬਣਨਾ, ਬਹੁਤ ਗੱਲਾਂ ਅਫੈਕਟ ਕਰਦੀਆਂ ਨੇ ਵਰਲਡ ਦੇ ਵਿੱਚ।
ਬਿਲਕੁਲ ਕਰਦੀਆਂ।
ਅਗਰ ਜੰਗ ਦਾ ਮਾਹੌਲ ਆ ਤੇ ਇਹ ਰੱਖਿਆ ਜਿਹੜਾ ਬਜਟ ਆ ਸਾਡਾ ਇੰਡੀਆ ਦਾ, ਅਗਰ ਉਹ ਵੱਧਦਾ ਵਾ, ਤੁਹਾਨੂੰ ਕੀ ਲੱਗਦਾ ਵਾ ਕਿ ਮਹਿੰਗਾਈ ਵੱਧ ਜਾਏਗੀ?
ਦੇਖੋ ਜੀ, ਮਹਿੰਗਾਈ ਮਹਿੰਗਾਈ ਤੇ ਡੈਫੀਨਿਟਲੀ ਵਧੇਗੀ, ਲੇਕਿਨ ਡਿਫੈਂਸ ਬਜਟ ਨੂੰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ।
ਕੀ ਅਸਰ ਪਏਗਾ?
ਡਿਫੈਂਸ ਬਜਟ ਦੇ ਇੱਕ ਸਾਡੇ ਸਰਕਾਰ, ਕੰਟਰੀ ਦੀ ਨੀਂਹ ਹੈ। ਜੇ ਉਹ ਵੀਕ ਹੋ ਗਈ ਤੇ ਸਾਡੀ ਸਿਕਿਉਰਿਟੀ ਦਾ ਐਸਪੈਕਟ ਖਤਮ ਹੋ ਜਾਏਗਾ। ਤੇ ਇਸ ਕਰਕੇ ਇਨਫਲੇਸ਼ਨ ਨੂੰ ਕੰਟਰੋਲ ਕਰਨ ਦੇ ਹੋਰ ਬਹੁਤ ਮੀਨਸ ਨੇ, ਲੇਕਿਨ I don't think ਕਿ ਡਿਫੈਂਸ ਬਜਟ ਕੰਪਰੋਮਾਈਜ਼ ਹੋਣਾ ਚਾਹੀਦਾ।
ਨਾਲ ਦੇ ਨਾਲ ਆਰ ਗਵਰਨਮੈਂਟ should ਸੀ ਕਿ ਆਪਾਂ ਰੋਜ਼ਗਾਰ ਵਧਾਈਏ, ਰੈਵਨਿਊ ਜਨਰੇਸ਼ਨ ਕਰੀਏ, ਉਹਦੇ ਨਾਲ ਕਾਫੀ ਚੀਜ਼ਾਂ ਆਪਾਂ ਕਵਰ ਅਪ ਕਰ ਸਕਦੇ ਹਾਂ।
ਕੀ ਕਿਸਾਨਾਂ ਦਾ ਅੰਦੋਲਨ ਬੜੀ ਦੇਰ ਤੋਂ ਚੱਲ ਰਿਹਾ?
ਜੀ।
ਉਹਦੇ ਨਾਲ ਇਹ ਬਹੁਤ ਇਫੈਕਟ ਆ, ਜਿਸ ਤਰ੍ਹਾਂ ਕਿਸਾਨਾਂ ਦਾ ਅੰਦੋਲਨ ਪਹਿਲਾਂ ਚੱਲਿਆ, ਬਹੁਤ ਨੁਕਸਾਨ ਹੋਏ। ਉਹਦੇ ਵਿੱਚ ਕੀ ਕਿਸਾਨਾਂ ਨੂੰ ਅਗਰ ਐਮਐਸਪੀ ਦਿੱਤੀ ਜਾਂਦੀ ਹੈ ਜਾਂ ਉਹਨਾਂ ਦੀ ਮੰਗਾਂ ਮੰਨੀਆਂ ਜਾਂਦੀਆਂ, ਕੀ ਇਸ ਬਜਟ ਦੇ ਵਿੱਚ ਕੋਈ ਉਮੀਦ ਹੈ ਇਸ ਗੱਲ ਦੀ ਵੀ ਉਹਨਾਂ ਨੂੰ ਕੋਈ ਰਾਹਤ ਦਿੱਤੀ ਜਾਏਗੀ?
ਬਿਲਕੁਲ। Definitely, sir, our government is very efficient. We are expecting a very good relief for the agriculturists. ਐਤਕੀ ਬਜਟ 'ਚ ਸਾਨੂੰ MSP 100% ਦਿਖਣਗੇ, ਜੋ ਸਾਡੀ ਆਈਡੀਓਲੋਜੀ ਕਹਿ ਰਹੀ ਹੈ, ਕਿਉਂਕਿ ਇੱਕ ਉਹ ਪ੍ਰਾਈਮ ਰੀਜ਼ਨ ਹੈ ਕਿ ਸਾਡੀ ਕੰਟਰੀ ਹਰ ਵੇਲੇ ਇੱਕੋ ਹੀ ਡਿਬੇਟ ਹੋ ਰਹੀ ਹੈ ਐਗਰੀਕਲਚਰ, ਪਰ ਮੇਰਾ ਖਿਆਲ ਹੈ ਕਿ ਇਹ ਸਾਡੀ ਗਵਰਨਮੈਂਟ ਦਾ ਪ੍ਰਾਈਮ ਐਸਪੈਕਟ ਹੈ, ਐਤਕੀ ਬਜਟ 'ਚ ਕਵਰ ਹੋਣਾ ਚਾਹੀਦਾ।
ਜੀ, ਐਤਕੀ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਗਰੀਬਾਂ ਵਾਸਤੇ, ਉਹਨਾਂ ਨੂੰ ਉਹਨਾਂ ਦਾ ਜੀਵਨ ਜਿਹੜਾ ਵਾ, ਲਾਈਫ ਸਟਾਈਲ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਵਾਸਤੇ ਕੀ ਲੈ ਕੇ ਆ ਰਹੀ ਹੈ ਜਿਹਦੇ ਨਾਲ ਰਾਹਤ ਮਿਲੇ ਗਰੀਬਾਂ ਨੂੰ?
ਸਰ, ਮੈਂ ਸਰਕਾਰ ਨੂੰ ਅੱਗੇ ਵੀ ਬਹੁਤ ਵਾਰ ਲੈਟਰ ਲਿਖੀ ਹੈ। ਮੈਂ ਬੇਸਿਕਲੀ ਗਵਰਨਮੈਂਟ ਨੂੰ ਇਹੀ ਕਹਾਂਗਾ ਕਿ ਉਹਨਾਂ ਦੀ policies are not bad, but ਉਹਦੀ ਇੰਪਲੀਮੈਂਟੇਸ਼ਨ is bad. Policies ਤੇ ਸਰ ਉਹ ਹਰ ਸਾਲ ਬਜਟ 'ਚ ਬਹੁਤ ਸੋਹਣੀਆਂ ਕਰਦੇ ਨੇ, ਲੇਕਿਨ ਕਿਆ ਉਹ ਐਗਜ਼ੀਕਿਊਟ ਹੋ ਰਹੀਆਂ? I think government ਨੂੰ ਮੈਂ ਰਿਕੁਐਸਟ ਕਰਾਂਗਾ, ਅਗਰ ਜੇ ਮੇਰੀ ਆਵਾਜ਼ ਉੱਥੋਂ ਤੱਕ ਪਹੁੰਚ ਰਹੀ ਹੈ, ਕਿ ਤੁਸੀਂ ਦੇਖੋ ਕਿ ਉਹ ਜਿਹੜੀਆਂ ਪਾਲਿਸੀਜ਼ ਤੁਸੀਂ ਬਣਾ ਰਹੇ ਹੋ, ਉਹ ਐਫੀਸ਼ੀਐਂਟਲੀ ਐਗਜ਼ੀਕਿਊਟ ਹੋ ਰਹੀਆਂ ਗਰਾਊਂਡ ਲੈਵਲ ਤੇ? ਕਿਆ ਉਹ ਜਿਹਦੇ ਲਈ ਬਣੀਆਂ ਉਹਨਾਂ ਤੱਕ ਪਹੁੰਚ ਰਹੀਆਂ?
ਉਹਨਾਂ ਤੱਕ ਪਹੁੰਚ ਰਹੀਆਂ, ਠੀਕ ਹੈ।
ਇਹ ਇੱਕ ਮੇਨ ਮੁੱਦਾ ਹੈ। ਦੇਖੋ, ਬਜਟ ਤੇ ਹਰ ਵਾਰ ਵਧੀਆ ਬਣਦਾ, ਕਿਆ ਉਹ ਐਗਜ਼ੀਕਿਊਟ ਹੋ ਰਿਹਾ ਹੈ? ਜਿਹੜੇ ਜਿਹੜੇ ਸੈਕਟਰਸ ਨੂੰ ਜੋ ਜੋ ਦਿੱਤਾ ਜਾ ਰਿਹਾ, ਕਿਆ ਉੱਥੇ ਤੱਕ ਪਹੁੰਚ ਰਿਹਾ? ਉਹ ਇੱਕ ਪ੍ਰਾਈਮ ਵਿਸ਼ਾ ਹੈ ਜਿਹੜਾ ਅੱਜ ਦੀ ਡੇਟ 'ਚ ਮੇਰੇ ਹਿਸਾਬ ਨਾਲ ਬਹੁਤ ਇੰਪੋਰਟੈਂਟ ਹੁੰਦਾ।
ਸ਼ਾਇਦ ਲੋਕਾਂ ਨੂੰ ਵੀ ਕੁਝ ਅਵੇਅਰ ਹੋਣਾ ਚਾਹੀਦਾ ਆਪਣੇ ਆਪ 'ਚ, ਤਾਂ ਕਿ ਉਹ ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਕੋਈ ਹੀਲਾ ਕਰਨ, ਉਹਨਾਂ ਨੂੰ ਜਾਣਕਾਰੀ ਹੋਵੇ।
ਔਰ ਗਵਰਨਮੈਂਟ ਨੂੰ ਸਰ ਸਭ ਤੋਂ ਪ੍ਰਾਈਮਲੀ ਦੇਖਣਾ ਚਾਹੀਦਾ ਕਿ is power in wrong hands? ਜਿਹੜੀ ਪਾਵਰ ਹੈ, ਕਿਆ ਉਹ ਸਹੀ ਬੰਦਿਆਂ ਨੂੰ ਦਿੱਤੀ ਗਈ ਹੈ? ਜੇ ਪਾਵਰ ਗਲਤ ਬੰਦਿਆਂ ਕੋਲ ਹੈ ਤੇ ਤੁਸੀਂ ਜਿੰਨਾ ਵਧੀਆ ਮਰਜ਼ੀ ਬਜਟ ਬਣਾ ਲਓ, ਐਗਜ਼ੀਕਿਊਟ ਹੀ ਨਹੀਂ ਹੋਏਗਾ।
ਤੁਹਾਨੂੰ ਕੀ ਲੱਗਦਾ ਵਾ ਕਿ ਐਤਕੀ ਕਿਹੜੀ ਚੀਜ਼ਾਂ ਕੁਝ ਮਹਿੰਗੀਆਂ ਹੋਣ ਜਾ ਰਹੀਆਂ ਨੇ? ਕੀ ਮਹਿਸੂਸ ਕਰਦੇ ਹੋ?
ਮੈਨੂੰ ਜੋ ਲੱਗ ਰਿਹਾ ਸਰ, ਜਿਹੜੀ ਮਹਿੰਗਾਈ ਹੈ ਉਹ ਫਿਰ ਲਗਜ਼ਰੀ ਆਈਟਮਸ ਤੇ ਡਿੱਗੇਗੀ, ਜਿਵੇਂ ਕਾਰਸ ਹੋ ਗਈਆਂ, ਪੈਟਰੋਲ ਡੀਜ਼ਲ ਹੋ ਗਿਆ। ਐਤਕੀ ਗਵਰਨਮੈਂਟ ਦਾ ਬਜਟ 'ਚ ਮੇਰੇ ਹਿਸਾਬ ਨਾਲ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ government will promote electrical vehicle. 100% ਹੈ ਸਰ, ਔਰ ਮੇਰੇ ਖਿਆਲ ਨਾਲ ਉਹ ਬੈਟਰ ਵੀ ਹੈ, ਕਿਉਂਕਿ ਸਾਡੇ ਰਿਸੋਰਸਸ ਖਤਮ ਹੁੰਦੇ ਜਾ ਰਹੇ ਨੇ। ਡੀਜ਼ਲ ਪੈਟਰੋਲ ਤੋਂ ਸਾਨੂੰ ਬਾਹਰ ਆਉਣਾ ਚਾਹੀਦਾ ਔਰ ਉਹਦੀ ਰਿਪਲੇਸਮੈਂਟ is electrical vehicle.
ਔਰ ਅਦਰ ਫਿਊਲਸ। ਤੇ ਇਸ ਵੇਲੇ EV ਨੂੰ ਪ੍ਰਮੋਟ ਕਰੇਗੀ ਗਵਰਨਮੈਂਟ, ਉਹ ਤੇ subsidies we can expect. Other way around ਬਹੁਤ ਸੈਕਟਰਸ ਡਾਊਨ ਜਾ ਰਹੇ ਹੈ, ਇਸ ਬਜਟ 'ਚ ਉਹ ਵੀ ਸਾਨੂੰ ਇੰਪਰੂਵਡ ਦਿਖਣਗੇ, ਜਿਵੇਂ ਇੰਸ਼ੋਰੈਂਸ ਸੈਕਟਰ ਗਿਰ ਗਿਆ ਹੈ ਕਿ ਟੈਕਸ ਸੇਵਿੰਗ ਦੀ ਰਿਬੇਟ ਵਧਣ ਜਾ ਰਹੀ ਹੈ।
ਜੀ, ਜਿਹੜੀ ਆਪਾਂ ਗੱਲ ਕਰ ਰਹੇ EV ਤੇ, EV vehicles ਜਿਹੜੇ ਹੈਗੇ ਨੇ, ਸਰਕਾਰ ਉਹਨਾਂ ਦੇ ਕੰਸੈਸ਼ਨ ਦਿੰਦੀ ਹੈ। ਲੇਕਿਨ ਉਹ ਬਹੁਤ ਕੁਝ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਗਰੀਬ ਲੋਕਾਂ ਤੱਕ ਉਹ ਸਹੂਲਤਾਂ ਨਹੀਂ ਪਹੁੰਚਦੀਆਂ, ਸਰਕਾਰ ਨੇ ਉਹ ਰੱਖੀਆਂ ਹੋਈਆਂ ਨੇ। ਇਸੇ ਤਰ੍ਹਾਂ EV vehicles ਵਿੱਚ ਵੀ ਲੋਕਾਂ ਨੂੰ ਅਵੇਅਰ ਨਹੀਂ ਕੀਤਾ ਜਾਂ ਸਰਕਾਰ ਦੀ ਪਾਲਿਸੀ ਜਿਹੜੀ ਆ, ਉਹਨੂੰ ਠੀਕ ਕਰਨਾ ਪਏਗਾ ਤਾਂ ਲੱਗਦਾ, ਕਿਉਂਕਿ ਹਰ ਵਹੀਕਲ, EV vehicle ਉਨੀ ਤੇਜ਼ੀ ਨਾਲ ਲੋਕ ਉਸ ਸੈਕਟਰ 'ਚ ਗਏ ਨਹੀਂ ਜਿੰਨੇ ਸਰਕਾਰ ਪਿਛਲੀ ਵਾਰ ਦੱਸ ਰਹੀ ਸੀ।
ਮੈਂ ਸਰ ਫਿਰ ਉਹੀ ਗੱਲ ਕਵਾਂਗਾ, policies were never bad, but ਉਹਦੀ ਐਗਜ਼ੀਕਿਊਸ਼ਨ ਨਹੀਂ ਹੋ ਪਾਉਂਦੀ। ਮੇਰੇ ਹਿਸਾਬ ਨਾਲ ਗਵਰਨਮੈਂਟ ਨੂੰ ਇੱਕ ਐਗਜ਼ੀਕਿਊਟਿਵ ਟੀਮ, ਮੋਨੀਟਰਿੰਗ ਟੀਮ ਬਣਾਉਣੀ ਚਾਹੀਦੀ ਹੈ, ਜਿਹੜੀ ਪਾਲਿਸੀਜ਼ ਨੂੰ ਐਕਚੁਅਲੀ ਐਗਜ਼ੀਕਿਊਟ ਕਰਾਵੇ, ਲੋਕਾਂ ਨੂੰ ਐਜੂਕੇਟ ਕਰੇ ਕਿ ਇਹ ਪਾਲਿਸੀ ਐਕਚੁਅਲ 'ਚ ਹੈ ਕੀ। ਅੱਜ ਆਪਾਂ ਬੈਂਕ 'ਚ ਜਾਂਦੇ ਹਾਂ, ਸਕੀਮ ਦੀ ਗੱਲ ਕਰਦੇ ਹਾਂ, ਉਹ ਸਕੀਮ ਸਾਨੂੰ ਬੈਂਕ ਵਾਲਿਆਂ ਨੂੰ ਨਹੀਂ ਪਤਾ ਹੁੰਦੀ। ਉਹ ਸਾਨੂੰ ਬੇਸਿਕ ਪਲਾਨਸ ਦੱਸ ਕੇ ਬਾਹਰ ਭੇਜ ਦਿੰਦੇ। They don't know about subsidy, ਕਿਹੜੀ ਚੀਜ਼ ਤੇ ਸਬਸਿਡੀ ਹੈ, they are not educated. News 'ਚ ਆ ਜਾਂਦਾ ਹੈ ਕਿ ਇਹ ਸਕੀਮ ਹੈਗੀ ਹੈ, ਲੇਕਿਨ ਜਦੋਂ ਦੇਖਣ ਜਾਈਦਾ ਉਹ ਐਗਜ਼ੀਕਿਊਟ ਹੋਈ ਨਹੀਂ ਹੁੰਦੀ। Sir, this is the major problem we are facing today. ਤੇ ਉਹ ਮੈਂ ਫਿਰ ਗਵਰਨਮੈਂਟ ਨੂੰ ਰਿਕੁਐਸਟ ਕਰਾਂਗਾ ਕਿ ਸਾਡੀ ਜੇ ਆਵਾਜ਼ ਪਹੁੰਚਦੀ ਹੈ ਤੇ ਪਾਲਿਸੀਜ਼ ਤੇ ਸਰ ਹਰ ਵਾਰੀ ਅੱਛੀਆਂ ਹੁੰਦੀਆਂ, ਐਗਜ਼ੀਕਿਊਸ਼ਨ ਉਹਦੀ ਫੇਲ ਹੋ ਰਹੀ ਹੈ।
ਤੁਹਾਨੂੰ ਕੀ ਲੱਗਦਾ, ਆਪਾਂ ਗੱਲ ਕੀਤੀ ਸੀ ਮਹਿੰਗੀਆਂ ਕੀ ਹੋ ਰਹੀਆਂ ਨੇ, ਕਿਸ ਤਰ੍ਹਾਂ ਹੋ ਰਹੀਆਂ। ਦੂਸਰੀ ਗੱਲ, ਗਰੀਬ ਲੋਕਾਂ ਵਾਸਤੇ ਜਿਹੜੀ ਉਹਨਾਂ ਦੀ ਜ਼ਰੂਰਤ ਦੀ ਚੀਜ਼ਾਂ ਨੇ, ਤੁਹਾਨੂੰ ਕੀ ਲੱਗਦਾ ਵੀ ਉਹਨਾਂ 'ਚ ਕਿਹੜੀਆਂ ਮੁੱਖ ਚੀਜ਼ਾਂ ਨੇ ਜਾਂ ਮੁੱਖ ਵਸਤੂਆਂ ਨੇ ਜਿਹੜੀਆਂ ਤੇ ਜਿਹੜੀ ਸਸਤੀਆਂ ਹੋ ਸਕਦੀਆਂ ਨੇ?
ਸਰ, ਇਸ ਵੇਲੇ ਇੱਕ ਹੈਲਥ ਇੰਸ਼ੋਰੈਂਸ, ਇੱਕ ਮੇਰਾ ਖਿਆਲ ਹੈ ਕਿ ਗਵਰਨਮੈਂਟ ਉੱਤੇ ਵੀ ਕੁਝ ਕਰੇਗੀ ਕਿ ਮੈਡੀਕਲੀ ਕਵਰ ਕੀਤਾ ਜਾਏ, ਉਹਦੀ ਕਾਸਟਿੰਗਸ ਘਟਣਗੀਆਂ।
ਜਿਵੇਂ? ਜ਼ਰੂਰੀ ਵੀ ਹੈ।
ਜ਼ਰੂਰੀ ਵੀ ਹੈ। ਔਰ ਦੂਸਰਾ, ਹੈਲਥ ਸੈਕਟਰ ਤੇ ਗਵਰਨਮੈਂਟ ਨੂੰ ਦਵਾਈਆਂ ਤੇ ਸਸਤੀਆਂ ਕਰਨੀਆਂ ਚਾਹੀਦੀਆਂ। ਤੀਸਰਾ, ਫਿਊਲਿੰਗ, ਇਹਦੀ ਥੋੜਾ ਜਿਹਾ ਕੱਟ ਡਾਊਨ ਕਰਨਾ ਚਾਹੀਦਾ। ਚੌਥਾ, ਜਿਹੜਾ ਸਿਲੰਡਰ ਹੈ, ਇੱਕ ਬੇਸਿਕ ਨੈਸੈਸਿਟੀ, ਉਹਦੀ ਕਾਸਟ ਥੋੜੀ ਘਟਣੀ ਚਾਹੀਦੀ ਹੈ। ਐਂਡ I am expecting ਸ਼ਾਇਦ ਉੱਤੇ ਵੀ ਸਬਸਿਡੀ ਆਵੇ।
ਤੁਸੀਂ ਕੁੱਲ ਮਿਲਾ ਕੇ ਐਤਕੀ ਜਿਹੜਾ ਬਜਟ ਆ ਰਿਹਾ, ਉਹਨੂੰ ਕਿਵੇਂ ਦੇਖਦੇ ਹੋ?
ਐਤਕੀ ਬਜਟ ਦੇਖੋ ਜੀ, ਮੇਰੇ ਹਿਸਾਬ ਨਾਲ ਬਹੁਤ ਯੂਜ਼ਰ ਫ੍ਰੈਂਡਲੀ ਹੋਏਗਾ। ਜੋ ਜੋ ਇਹਨਾਂ 'ਚ ਕਮੀਆਂ ਸੀਗੀਆਂ, ਉਹ ਐਤਕੀ ਆਪਾਂ ਬਜਟ 'ਚ ਪੂਰੀਆਂ ਹੁੰਦੀਆਂ ਦੇਖਾਂਗੇ। ਇਹ ਬਜਟ ਬਹੁਤ ਅੱਛਾ ਹੋਏਗਾ। 2025 ਪੂਰੀ ਉਮੀਦ ਹੈ ਕਿ ਬਹੁਤ ਅੱਛਾ ਜਾਏਗਾ।
ਕੁੰਦਰਾ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਬਹੁਤ ਅੱਛੀ ਜਾਣਕਾਰੀ ਦਿੱਤੀ ਹੈ, ਯੂਜ਼ਫੁਲ ਜਾਣਕਾਰੀ ਦਿੱਤੀ ਹੈ। ਬਹੁਤ ਬਹੁਤ ਧੰਨਵਾਦ।
Thank you, sir.